ਜਗਰਾਓਂ ਵਿਖੇ ਮੌਜੂਦ ਕੋਠੀ ਦਾ ਰੌਲਾ ਜਿਹੜਾ ਉਹ ਰੇੜਕਾ ਜਿਹੜਾ ਹਲੇ ਮੁੱਕਦਾ ਦਿਖਾਈ ਨਹੀਂ ਦੇ ਰਿਹਾ। ਦੋ ਦਿਨ ਪਹਿਲਾਂ ਅਸੀਂ ਐਕਸਕਲੂਸਿਵ ਇੰਟਰਵਿਊ ਦਿਖਾਈ ਸੀ ਜਿਹੜੀ ਖਾਸ ਤੌਰ ਤੇ ਪਰਮਜੀਤ ਸਿੰਘ ਹੋਰਾਂ ਦੀ ਸੀ, ਜੋ ਦਾਅਵਾ ਕਰਦੇ ਨੇ ਕਿ ਇਹ ਕੋਠੀ ਉਹਨਾਂ ਦੀ ਹੈ, ਉਹਨਾਂ ਦੀ ਮਾਤਾ ਦੀ ਹੈ ਔਰ ਇਹ ਕੋਠੀ ਆਮ ਆਦਮੀ ਪਾਰਟੀ ਦੇ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਹੋਰਾਂ ਵੱਲੋਂ ਦੱਬੀ ਗਈ ਹੈ। ਹਾਲਾਂਕਿ ਸਰਬਜੀਤ ਕੌਰ ਮਾਣੂਕੇ ਹੋਰਾਂ ਨੇ ਕਿਹਾ ਕਿ ਅਸੀਂ ਕੋਠੀ ਕਿਰਾਏ ਤੇ ਲਈ ਸੀ, ਖਾਲੀ ਵੀ ਕਰ ਦਿੱਤੀ ਹੈ, ਹੁਣ ਸਾਡਾ ਇਹਦੇ ਨਾਲ ਕੋਈ ਰੌਲਾ ਨਹੀਂ, ਮਾਲਕ ਕਰਮ ਸਿੰਘ ਜਾਣੇ ਜਾਂ ਅਮਰਜੀਤ ਕੌਰ ਜਾਣੇ। ਅੱਜ ਅਮਰਜੀਤ ਕੌਰ ਤੇ ਉਹਨਾਂ ਦੀ ਨੂੰਹ ਕੁਲਦੀਪ ਕੌਰ ਮੀਡੀਆ ਦੇ ਸਾਹਮਣੇ ਆਏ, ਪ੍ਰੈਸ ਕਾਨਫਰੰਸ ਕੀਤੀ। ਪ੍ਰਤਾਪ ਬਾਜਵਾ, ਖਹਿਰਾ ਸਾਹਿਬ ਉਹ ਨਾਲ ਨਾਲ ਮੌਜੂਦ ਸੀਗੇ ਔਰ ਉਹਨਾਂ ਨੇ ਕਿਹਾ ਕਿ ਜੇ ਦਮ ਹੈ ਤਾਂ ਸੀਬੀਆਈ ਦੀ ਜਾਂਚ ਕਰਾ ਲਈ ਜਾਵੇ। ਸਾਡੇ ਨਾਲ ਖੁਦ ਮੌਜੂਦ ਨੇ ਕੁਲਦੀਪ ਕੌਰ, ਜਿਹੜੇ ਕਿ ਅਮਰਜੀਤ ਕੌਰ ਦੇ ਨੂੰਹ ਨੇ, ਫੈਮਿਲੀ ਮੈਂਬਰ ਨੇ, ਜਿਨ੍ਹਾਂ ਦਾ ਇਹ ਸਾਰਾ ਰੌਲਾ ਚੱਲ ਰਿਹਾ ਕੋਠੀ ਦਾ। ਕੁਲਦੀਪ ਕੌਰ ਜੀ, ਮੈਂ ਤੁਹਾਡੇ ਹਸਬੰਡ ਦੀ ਵੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵੀ ਇਹ ਦਾਅਵਾ ਕੀਤਾ ਸੀਗਾ ਕਿ ਇਹ ਸਾਰੇ ਕਾਗਜ਼ ਸਾਡੇ ਕੋਲ ਹੈਗੇ ਨੇ, ਰਜਿਸਟਰੀ ਸਾਡੇ ਸਾਡੇ ਨਾਮ ਬੋਲਦੀ ਹੈ ਔਰ ਇਸ ਕੋਠੀ ਤੇ ਕਬਜ਼ਾ ਸਰਬਜੀਤ ਕੌਰ ਮਾਣੂਕੇ ਹੁਣਾਂ ਨੇ ਕੀਤਾ ਹੋਇਆ, ਜਦਕਿ ਸਰਬਜੀਤ ਕੌਰ ਮਾਣੂਕੇ ਕਰਨੇ ਕਿ ਅਸੀਂ ਤਾਂ ਕਿਰਾਏ ਤੇ ਕੋਠੀ ਲਈ ਹੈ ਔਰ ਕੋਠੀ ਦਾ ਮਾਲਕ ਹੈ ਕਰਮ ਸਿੰਘ। ਤੁਹਾਡਾ ਕਰਮ ਸਿੰਘ ਨਾਲ ਕੋਈ ਲੈਣਾ ਦੇਣਾ ਹੈਗਾ? ਕੋਠੀ ਤੁਸੀਂ ਕਰਮ ਸਿੰਘ ਨੂੰ ਵੇਚੀ ਸੀ ਕਦੇ?
ਬਿਲ ਬਿਲਕੁਲ ਨਹੀਂ ਵੀਰ ਜੀ, ਅਸੀਂ ਤਾਂ ਕਰਮ ਸਿੰਘ ਨੂੰ ਜਾਣਦੇ ਵੀ ਹੈ ਨਹੀਂ।
ਜੀ। ਹੂੰ ਹੂੰ ਇਹ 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 ਸਾਰੇ ਦੱਸੋ ਕਿ ਇਸ ਸਾਰੀ ਕਹਾਣੀ ਦੇ ਪਿੱਛੇ ਹੈ ਕੀ ਹੈ? ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਰਬਜੀਤ ਕੌਰ ਮਾਣੂਕੇ ਨੇ ਦੱਬੀ ਵੀ ਹੈ? ਕਿਉਂਕਿ ਕਰਮ ਸਿੰਘ ਕਹਿ ਰਿਹਾ ਕਿ ਮੈਂ ਆਪਣੀ ਕੋਠੀ ਕਿਰਾਏ ਤੇ ਦਿੱਤੀ ਹੈ।
ਵੀਰ ਜੀ, ਆਹ ਸਾਨੂੰ ਪਤਾ ਲੱਗਿਆ ਸੀਗਾ ਵੀ ਜਦੋਂ ਮੇਰੇ ਹਸਬੈਂਡ ਦੇ ਫਰੈਂਡਸ ਇੰਡੀਆ ਗਏ ਵੇ ਸੀਗੇ, ਉਹਨਾਂ ਨੇ ਕਿਹਾ ਵੀ ਉਹ ਮੰਮੀ ਨੂੰ ਜਗਰਾਉਂ ਜਾ ਕੇ ਮਿਲ ਲੈਣਗੇ।
ਜੀ, ਠੀਕ ਹੈ,
ਜਦੋਂ ਉਹ ਕੋਠੀ ਤੇ ਗਏ, ਉੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਉੱਥੇ ਹੋਰ ਕੋਈ ਰਹਿ ਰਿਹਾ।
ਹਾਂ
ਐਂਡ ਜਦੋਂ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਉਹਨਾਂ ਨੇ ਆਪਣੇ ਫੈਮਿਲੀ ਮੈਂਬਰ ਜਿਹੜੇ ਇੱਥੇ ਲੋਕਲ ਪੰਜਾਬ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਬੱਚਿਆਂ ਨੂੰ ਭੇਜਤਾ ਵੀ ਤੁਸੀਂ ਪਤਾ ਕਰਕੇ ਦੇਖੋ ਵੀ ਕੀ ਹੋ ਰਿਹਾ, ਵੀ ਸਾਡੇ ਆਪਣੀ ਕੋਠੀ ਦੇ ਵਿੱਚ ਕੌਣ ਆ।
ਜੀ ਜੀ।
ਜਦੋਂ ਬੱਚੇ ਉੱਧਰ ਗਏ, ਉਹਨਾਂ ਨੂੰ ਧਮਕਾਇਆ ਗਿਆ, ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਭੱਜੋ, ਤੁਸੀਂ ਇੱਥੇ ਨਹੀਂ ਦਿਸਣੇ ਚਾਹੀਦੇ ਦੁਬਾਰਾ, ਵੀ ਆਹ ਮੈਡਮ ਐਮਐਲਏ ਸਰਬਜੀਤ ਕੌਰ ਦੀ ਕੋਠੀ ਆ।
ਹੂੰ ਹੂੰ
ਫਿਰ ਉਹਨਾਂ ਨੇ ਸਾਨੂੰ ਦੱਸਤਾ। ਫਿਰ ਉਹ ਤੋਂ ਬਾਅਦ ਮੈਂ ਤੇ ਮੇਰੇ ਹਸਬੈਂਡ, ਦਰਾਣੀ, ਦਿਓਰ, ਅਸੀਂ ਸਾਰਿਆਂ ਨੇ ਵੀ ਜਿਨ੍ਹਾਂ ਨੂੰ ਵੀ ਅਸੀਂ ਈਮੇਲਸ ਫਾਈਂਡ ਕਰ ਸਕਦੇ ਸੀ ਆਨਲਾਈਨ, ਅਸੀਂ ਉਹਨਾਂ ਨੂੰ ਕੀਤੀਆਂ, ਵੀ ਲੋਕਲ ਪੁਲਿਸ ਨੂੰ ਵੀ, ਜਿਹੜੇ ਇਹਨਾਂ ਦੇ ਪਾਰਟੀ ਮੈਂਬਰਸ ਆ, ਰਾਘਵ ਚੱਢਾ, ਕੁਲਤਾਰ ਸੰਧਵਾਂ, ਡੀਜੀਪੀ, ਐਸਐਸਪੀ, ਸਾਰਿਆਂ ਨੂੰ।
ਜੀ ਜੀ ਹਾਂ ਹਾਂ ਜੀ ਜੀ ਜੀ
ਕਿਸੇ ਨੇ ਸਾਨੂੰ ਰਿਪਲਾਈ ਨਹੀਂ ਕੀਤਾ।
ਹੂੰ ਹੂੰ
ਐਂਡ ਜਦੋਂ ਸਾਨੂੰ ਕੋਈ ਰਿਪਲਾਈ ਨਹੀਂ ਆਇਆ, ਮੰਮੀ ਕਹਿੰਦੇ ਵੀ ਉਹਨਾਂ ਨੇ ਉਦੋਂ ਹੀ ਜਾਣਾ।
ਹੂੰ
ਅਸੀਂ ਫਲਾਈਟ ਫੜ ਕੇ ਉੱਧਰ ਚਲ ਗਏ ਉਹਨਾਂ ਕੋਲੇ। ਐਂਡ ਜਦੋਂ ਅਸੀਂ ਪੰਜਾਬ ਪਹੁੰਚੇ ਛੇ ਤਰੀਕ ਨੂੰ, ਅਸੀਂ ਬਿਲਕੁਲ ਕੋਈ ਰੈਸਟ ਨਹੀਂ ਕੀਤੀ, ਸਿੱਧੇ ਸਿੱਧੇ ਚੰਡੀਗੜ੍ਹ ਪਹੁੰਚ ਗਏ।
ਜੀ ਹੂੰ ਜੀ
ਪਹਿਲਾਂ ਤਾਂ ਐਨ ਆਰ ਆਈ ਨੂੰ ਰਿਪੋਰਟ ਕੀਤੀ, ਫਿਰ ਉਹ ਤੋਂ ਬਾਅਦ ਅਸੀਂ ਮਿਸਟਰ ਸੰਧਵਾਂ, ਕੁਲਤਾਰ ਸਿੰਘ ਸੰਧਵਾਂ, ਜੋ ਆਪ ਪਾਰਟੀ ਦੇ ਸਪੀਕਰ ਆ, ਉਹਨਾਂ ਨੇ ਉਹਨਾਂ ਨੂੰ ਮੈਂ ਮਿਲ ਕੇ ਅਸੀਂ ਕੰਪਲੇਨ ਕੀਤੀ, ਵੀ ਸਿਚੁਏਸ਼ਨ ਦੱਸੀ ਵੀ ਵੀਰ ਜੀ ਆਹ ਗੱਲ ਆ।
ਜੀ ਜੀ, ਹਾਂ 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 ਠੀਕ ਹੈ,
ਉਹਨਾਂ ਨੇ ਥੋੜ੍ਹਾ ਕੁ ਸੁਣ ਕੇ ਮੈਡਮ ਮੈਡਮ ਨੂੰ ਫੋਨ ਕੀਤਾ। ਉਹਨਾਂ ਨੇ ਕਹਿੰਦੇ ਵੀ ਤੁਹਾਨੂੰ ਦੋ ਲੇਡੀਜ਼ ਮਿਲਣਾ ਚਾਹੁੰਦੇ ਆ, ਵੀ ਇਸ ਇਸ ਵਜ੍ਹਾ ਤੋਂ।
ਹਾਂ ਹਾਂ ਹਾਂ
ਔਰ ਫਿਰ ਉਹ ਕਹਿੰਦੇ ਵੀ ਤੁਸੀਂ ਮੈਡਮ ਨੂੰ ਮਿਲ ਲਓ, ਫਿਰ ਤੁਸੀਂ ਉਹ ਸੋਲਵ ਕਰ ਲਓ, ਵੀ ਉਹਨਾਂ ਨਾਲ ਮਿਲ ਕੇ ਸੋਲਵ ਕਰ ਲਓ।
ਠੀਕ ਹੈ।
ਉਹ ਉਹ ਤੋਂ ਬਾਅਦ ਉਹਨਾਂ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ, ਇਹ ਨਹੀਂ ਕਿਹਾ ਵੀ ਤੁਸੀਂ ਐਸਐਸਪੀ ਕੋਲ ਜਾਓ, ਨਥਿੰਗ।
ਹੂੰ ਜੀ।
ਫਿਰ ਅਸੀਂ mister Manjeet Singh Sidhu, O S D to C M, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀਗੀ।
ਹੂੰ O S D, ਜੀ ਜੀ
ਹਾਂਜੀ, O S D to Mister to the C M।
ਜੀ ਜੀ।
ਅਸੀਂ ਉਹਨਾਂ ਨਾਲ ਮੀਟਿੰਗ ਸੈੱਟ ਕੀਤੀ।
ਹਾਂ
ਉਹਨਾਂ ਨੇ ਸਾਡੀ ਕੰਪਲੇਨ ਚੰਗੀ ਤਰ੍ਹਾਂ ਲਿਸਨ ਕੀਤੀ ਸੀਗੀ ਉਸ ਵਕਤ, ਸਾਨੂੰ ਇੰਸ਼ੋਰੈਂਸ ਵੀ ਦਿਲਾਈ, ਕਹਿੰਦੇ ਵੀ ਤੁਹਾਡੇ ਨਾਲ ਇਨਸਾਫ ਹੋਊਗਾ, ਬਹੁਤ ਛੇਤੀ ਹੋਊਗਾ, ਵੀ ਅਸੀਂ ਤੁਹਾਡੇ ਨਾਲ ਆ।
ਹੂੰ ਜੀ ਜੀ
ਵੀ ਸਾਨੂੰ ਥੋੜਾ ਆਸਰਾ ਮਿਲ ਗਿਆ ਵੀ ਸ਼ਾਇਦ ਵੀ ਕੋਈ ਉਮੀਦ ਹੈਗੀ ਹੈ ਸਾਡੇ ਲਈ।
ਹਾਂ ਹਾਂ ਹਾਂ
ਐਂਡ ਉਹਨਾਂ ਨੇ ਐਸਐਸਪੀ ਸਾਹਿਬ ਨਾਲ ਫੋਨ ਕੀਤਾ, ਉਹਨਾਂ ਨੇ ਵੀ ਕਾਰਵਾਈ, ਕਹਿੰਦੇ ਵੀ ਤੁਸੀਂ ਹੁਣੀ ਸ਼ੁਰੂ ਕਰੋ, ਵੀ ਟਾਈਮ ਨਾ ਵੇਸਟ ਕਰੋ, it's really important.
ਜੀ।
ਉਹਨਾਂ ਨੇ ਸਾਨੂੰ ਭੇਜਤਾ ਐਸਐਸਪੀ ਕੋਲੇ, to Navneet Singh Bains on July eighth.
ਹਾਂ ਜੀ।
ਐਂਡ ਐਸਪੀ ਉਹਨਾਂ ਐਸਐਸਪੀ ਸਾਹਿਬ ਨੇ ਐਸਪੀਡੀ ਪਰਮਾਰ ਨੂੰ ਮਾਰਕ ਕਰਤੀ ਫਾਈਲ।
ਜੀ, ਠੀਕ ਹੈ।
ਅਸੀਂ ਉਹਨਾਂ ਦੇ ਸਾਹਮਣੇ ਪੇਸ਼ ਹੋ ਗਏ, ਉਹਨਾਂ ਨੇ ਸਾਡੀ ਗੱਲ ਸੁਣੀ ਐਂਡ ਸਾਨੂੰ ਕਹਿੰਦੇ ਵੀ ਠੀਕ ਆ, ਵੀ ਉਹਨਾਂ ਨੇ ਸਾਡੇ ਪੇਪਰ ਵਰਕ ਵੀ ਸਾਰੇ ਦੇਖ ਲਏ ਐਂਡ ਕਹਿੰਦੇ ਵੀ ਠੀਕ ਆ, ਵੀ ਦੂਸਰੀ ਪਾਰਟੀ ਨੂੰ ਬੁਲਾਉਂਦੇ ਆ, ਵੀ ਤੁਸੀਂ ਹਾਲੇ ਪਾਸੇ ਹਟ ਜਾਓ ਥੋੜਾ ਜਿਹਾ।
ਹਾਂ ਹਾਂ ਠੀਕ ਹੈ। ਹਾਂ ਜੀ। ਹਾਂ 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 ਹਾਂ
ਦੂਸਰੀ ਪਾਰਟੀ ਆਈ, ਪਰ ਮੈਡਮ ਖੁਦ ਨਹੀਂ ਆਈ ਸੀਗੀ ਉਸ ਵਕਤ।
ਅੱਛਾ ਜੀ, ਉਹਨਾਂ ਦੇ ਹਸਬੈਂਡ ਆਏ ਸੀ?
ਅਸੀਂ ਉਹਨਾਂ ਨਾਲ ਗੱਲ ਉਹਨਾਂ ਹਾਂਜੀ, ਉਹਨਾਂ ਦੇ ਹਸਬੈਂਡ ਐਂਡ ਚਾਰ ਅਦਰ ਆਦਮੀ ਉਹਨਾਂ ਦੇ ਨਾਲ ਆਏ ਸੀਗੇ।
ਜੀ ਜੀ।
ਐਂਡ ਉਹ ਕਹਿੰਦੇ ਵੀ ਅਸੀਂ ਖਰੀਦੀ ਨਹੀਂ, ਅਸੀਂ ਕਿਰਾਏ ਤੇ ਲਈ ਆ ਕੋਠੀ।
ਹਾਂ ਹਾਂ
ਕਹਿੰਦੇ, ਮੈਂ ਮੈਂ ਕਿਹਾ ਠੀਕ ਹੈ ਵੀ ਕਿਰਾਏ ਤੇ ਲਈ, ਵੀ ਪਲੀਜ਼ ਖਾਲੀ ਕਰ ਦਿਓ, ਵੀ ਕੋਠੀ ਸਾਡੀ ਆ, ਵੀ ਅਸੀਂ ਤੁਹਾਨੂੰ ਕਿਰਾਏ ਤੇ ਨਹੀਂ ਦਿੱਤੀ।
ਹਾਂ ਹਾਂ
ਫਿਰ ਕਹਿੰਦੇ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਹੋਰ ਕਿਸੇ ਤੋਂ, ਕਰਮ ਸਿੰਘ ਤੋਂ ਲਈ ਆ।
ਹਾਂ
ਮੈਂ ਕਿਹਾ ਸਾਡੇ ਤਾਂ ਕੋਈ ਕਰਮ ਸਿੰਘ ਹੈ ਨਹੀਂ, ਵੀ ਅਸੀਂ ਨਾ ਕਿਸੇ ਨੂੰ ਕਿਰਾਏ ਦੇ ਦਿੱਤੀ ਹੈ, ਨਾ ਕਿਸੇ ਨੂੰ ਪਰਮਿਸ਼ਨ ਦਿੱਤੀ ਆ, ਨਥਿੰਗ ਐਟ ਆਲ।
ਜੀ। ਹਾਂ ਹਾਂ
ਕਹਿੰਦੇ ਵੀ ਨਹੀਂ, ਇਦਾਂ ਨਹੀਂ ਹੁੰਦਾ, ਵੀ ਅਸੀਂ ਕਿੱਥੇ ਜਾਈਏ?
ਹੂੰ ਹਾਂ
ਮੈਂ ਕਿਹਾ ਵੀ ਉਹ ਮੈਂ ਕਿਹਾ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਅਸੀਂ ਕਿੱਥੇ ਜਾਈਏ, ਮੈਂ ਆਪਣੀ ਬਜ਼ੁਰਗ ਮਦਰ ਨੂੰ ਕਿੱਥੇ ਲੈ ਕੇ ਜਾਵਾਂ?
ਹੂੰ
ਉਹਨੇ ਕੋਈ ਜਵਾਬ ਨਹੀਂ ਦਿੱਤਾ, ਕਹਿੰਦਾ ਵੀ ਨਹੀਂ, ਅਸੀਂ ਇੰਨੀ ਛੇਤੀ ਨਹੀਂ ਛੱਡਣੀ।
ਹਾਂ
ਸੋ ਉਹ ਉੱਠ ਕੇ ਚਲ ਗਏ, ਨਾ ਮੈਨੂੰ ਕੋਈ ਜਵਾਬ ਦਿੱਤਾ। ਮੈਂ ਐਸ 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 ਪੀ ਨੂੰ ਸਭ ਕਿਹਾ ਵੀ ਹੁਣ ਮੈਂ ਕੀ ਕਰਾਂ, ਤੁਸੀਂ ਦੱਸੋ, ਮੈਂ ਤੁਹਾਡੇ ਕੋਲ ਕੰਪਲੇਨ ਲੈ ਕੇ ਆਈ ਹਾਂ, ਤੁਸੀਂ ਵੀ ਕਹਿੰਦੇ ਵੀ ਹਾਂ ਪੇਪਰ ਵੀ ਮੇਰੇ ਹੱਕ ਦੇ ਵਿੱਚ ਲੱਗਦੇ, ਵੀ ਸਹੀ ਹੈ, ਪੇਪਰ ਮੇਰੇ ਕੋਲ ਆ, ਤੁਸੀਂ ਕਿਸ ਤਰੀਕੇ ਨਾਲ ਕਹਿ ਰਹੇ ਵੀ ਕੋਈ ਕੁਛ ਕਰ ਕਿਉਂ ਨਹੀਂ ਸਕਦਾ?
ਹਾਂ ਹਾਂ ਹਾਂ
ਉਹ ਕਹਿੰਦੇ ਵੀ ਨਹੀਂ, ਤੁਸੀਂ ਕੱਲ੍ਹ ਨੂੰ ਆ ਜਿਓ, ਆਪਾਂ ਕੱਲ੍ਹ ਨੂੰ ਦੇਖਦੇ ਆ।
ਹਾਂ
ਕੱਲ੍ਹ ਨੂੰ ਕੱਲ੍ਹ ਨੂੰ ਵੀ ਸੱਦ ਕੇ ਉਹਨਾਂ ਨੇ I think around ਗਿਆਰਾਂ, ਸੌਰੀ, ਸਾਢੇ ਬਾਰਾਂ ਦਾ ਟਾਈਮ ਦਿੱਤਾ ਉਹਨਾਂ ਨੇ ਮੈਨੂੰ।
ਹਾਂ ਜੀ ਜੀ।
ਉੱਥੇ ਜਗਰਾਉਂ ਦੁਬਾਰਾ ਪਹੁੰਚੇ, ਗੱਡੀ 'ਚ ਬੈਠੇ ਰਹੇ ਚਾਰ ਪੰਜ ਘੰਟੇ, ਉਹ ਹਾਲੇ ਸਾਨੂੰ ਕਿਸੇ ਨੇ ਨਹੀਂ ਮਿਲੇ।
ਹਾਂ
ਉਹ ਤੋਂ ਬਾਅਦ ਫਿਰ ਸ਼ਾਮ ਹੋ ਗਈ, ਫਿਰ ਮੈਂ ਐਸਪੀ ਨੂੰ ਸਾਹਿਬ ਨੂੰ ਫਿਰ ਫੋਨ ਕਰਦੀ ਰਹਿ ਗਈ।
ਹਾਂ
ਕਹਿੰਦੇ ਵੀ ਪਹਿਲਾਂ ਮੈਂ ਕੋਰਟ ਦੇ ਵਿੱਚ ਆ, ਫਿਰ ਕਹਿੰਦੇ ਵੀ ਠੀਕ ਆ, ਬਸ ਮੈਂ ਆ ਰਿਹਾ। ਫਿਰ ਕਹਿੰਦੇ ਵੀ ਤੁਸੀਂ ਡੀਐਸਪੀ ਨੂੰ ਜਾ ਕੇ ਮਿਲੋ।
ਹੂੰ
ਫਿਰ ਹਾਰ ਕੇ ਜਦੋਂ ਕੋਈ ਮੇਰੀ ਐਕਚੁਅਲੀ ਮੀਟਿੰਗ ਨਹੀਂ ਹੋਈ, ਫਿਰ ਮੈਂ ਅਸੀਂ ਚਲ ਗਏ ਘਰੇ।
ਹਾਂ ਹਾਂ
ਐਂਡ ਫਿਰ ਦੂਸਰੇ ਦਿਨ ਅਸੀਂ ਉਦੋਂ ਫਿਰ ਮੈਂ ਮੀਡੀਆ ਦੀ ਹੈਲਪ ਲਈ ਸੀਗੀ।
ਹੂੰ
ਮੈਂ ਕਿਹਾ ਵੀ ਹੁਣ ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਸ਼ਾਇਦ ਸਾਡੇ ਆਖੇ ਲੱਗ ਜਾਣ, ਵੀ ਸਾਡੀ ਹੈਲਪ ਹੋ ਜਾਊਗੀ।
ਬਿਲਕੁਲ, ਬੜੀ ਹਰਾਸਮੈਂਟ ਹਰਾਸਮੈਂਟ ਹੋਈ ਤੁਹਾਨੂੰ, ਹਰਾਸਮੈਂਟ ਹੋਈ। ਅੱਛਾ ਮੈਮ, ਇੱਕ ਗੱਲ ਦੱਸੋ, ਇੱਕ ਇੱਕ ਗੱਲ ਕੁਲਦੀਪ ਕੌਰ ਜੀ, ਅੱਜ ਅੱਜ ਜਿਹੜੀ ਫਰਦ ਕਢਾਉਂਦੇ ਆ, ਤੁਹਾਡੀ ਕੋਠੀ ਦੀ ਫਰਦ ਕਢਾਉਂਦੇ ਆ, ਤਾਂ ਉਹ ਫਰਦ ਤਾਂ ਕਰਮ ਸਿੰਘ ਦੇ ਨਾਮ ਤੇ ਬੋਲ ਰਹੀ ਹੈ, ਕਾਗਜ਼ ਤਾਂ ਹੁਣ ਕਰਮ ਸਿੰਘ ਦੇ ਨਾਮ ਤੇ ਬੋਲਣ ਲੱਗ ਗਏ।
ਜੀ ਜੀ ਵੀਰ ਜੀ। ਹਾਂਜੀ ਵੀਰ ਜੀ, ਹੁਣ ਇਹਨਾਂ ਨੇ ਸਾਰੇ ਜਾਲੀ ਪੇਪਰ ਤਿਆਰ ਕਰਕੇ, ਜਦੋਂ ਮੈਡਮ ਸਾਡੇ ਮੋਹਰੇ ਨਹੀਂ ਆਈ, ਕਰਮ ਸਿੰਘ ਨੂੰ ਪੇਸ਼ ਨਹੀਂ ਉਹਨਾਂ ਨੇ ਕੀਤਾ।
ਜੀ
ਜਦੋਂ ਅੱਠ ਤਰੀਕ ਦਾ ਅਸੀਂ ਕਹਿ ਰਹੇ ਆ ਵੀ ਪੇਸ਼ ਕਰ ਦਿਓ ਕਰਮ ਸਿੰਘ ਨੂੰ, ਪੇਸ਼ ਕਰ ਦਿਓ ਪੇਪਰਸ, ਕੋਈ ਨਹੀਂ ਸਾਹਮਣੇ ਆਇਆ।
ਜੀ
ਉਹਨਾਂ ਨੇ ਸਾਡੇ ਨਾਲ ਗੱਲ ਵੀ ਗੱਲ ਵੀ ਨਹੀਂ ਕੀਤੀ।
ਹੂੰ
ਪੁਲਿਸ ਵੀ ਕਹਿੰਦੀ ਸੀ ਹਾਂ ਬਸ ਦੇਖਦੇ ਆ, ਇਨਕੁਆਇਰੀ ਹੁੰਦੀ ਆ।
ਜੀ
ਕੀ ਇਨਕੁਆਇਰੀ ਹੋਈ ਆ? ਬਸ ਉਹਨਾਂ ਨੇ ਇਹੀ ਟਾਈਮ ਲੈਣਾ ਸੀ ਸਾਤੋਂ ਵੀ ਇਹ ਨਕਲੀ ਪੇਪਰ ਬਣਾ ਲੈਣ। ਹੁਣ ਜਦੋਂ ਨਕਲੀ ਪੇਪਰ ਬਣ ਗਏ, ਉਹ ਪੇਪਰ ਵੀ ਉਹਨਾਂ ਨੇ ਪੇਸ਼ ਕਰਤੇ,
ਹੂੰ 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 ਬਿਲਕੁਲ
ਪਰ ਸਾਰੇ ਨਕਲੀ ਆ, ਦਸਤਖਤ ਨਕਲੀ ਆ।
ਹੂੰ ਹੂੰ
ਹੁਣ ਜਦੋਂ ਮੈਂ ਪੇਪਰ ਪ੍ਰੂਫ ਮੰਗਦੀ ਆ ਵੀ ਕਹਿੰਦੇ ਵੀ ਮੈਨੂੰ ਜਿਹੜੇ ਕੋਰਟਸ ਦੇ ਵਿੱਚ ਉਹਨਾਂ ਨੇ ਪੇਪਰ ਰਜਿਸਟਰ ਕੀਤੇ, ਮੈਨੂੰ ਫੜਾ ਦਿਓ।
ਹਾਂ
ਕੋਈ ਵੀ ਜਗਰਾਉਂ ਦੇ ਵਿੱਚ ਮੈਨੂੰ ਪੇਪਰ ਦੇਣ ਲਈ ਤਿਆਰ ਨਹੀਂ ਆ। ਕਿਉਂ?
ਹਾਂ ਹੂੰ
ਐਮਐਲਏ ਤੋਂ ਡਰਦੇ ਆ। ਐਮਐਲਏ ਨੇ ਖੁਦ ਹੁਣ ਆਪਣਾ ਬੰਦਾ ਬਿਠਾਇਆ ਹੋਇਆ, ਉਹ ਵੀ ਜਿਹੜਾ ਕਰਮ ਸਿੰਘ ਆ। ਕਹਿੰਦੀ ਆ ਵੀ ਮੇਰਾ ਕੋਠੀ ਨਾਲ ਕੋਈ ਲੈਣਾ ਦੇਣਾ ਨਹੀਂ, ਕਰਮ ਸਿੰਘ ਉਹਦਾ ਬੰਦਾ ਆ।
ਜੀ
ਉਹਨੇ ਸਿਰਫ ਆਹ ਜਿਹੜੀ ਸਟੰਟ ਕੀਤੀ ਆ, ਆਪਣੇ ਰੈਪੂਟੇਸ਼ਨ ਸੇਵ ਕਰਨ ਨੂੰ ਕੀਤੀ ਆ।
ਹਾਂ ਹਾਂ ਹੂੰ ਨਹੀਂ ਪਰ ਕੁਲਦੀਪ ਕੌਰ ਜੀ, ਉਹ ਤਾਂ ਇਹ ਕਹਿ ਰਹੇ ਨੇ ਕਿ ਮੈਂ ਕੋਠੀ ਖਾਲੀ ਕਰਤੀ, ਮੈਂ ਕਿਰਾਏ ਤੇ ਲਈ ਸੀ, ਕੋਠੀ ਖਾਲੀ ਕਰਤੀ।
ਇਹ ਨਹੀਂ ਵੀ ਉਹ ਸੱਚ ਮੰਨਦੀ ਆ ਵੀ ਜਾਂ ਹੋਰ ਕੁਛ ਵੀ। ਹਾਂ,
ਹੁਣ ਇਹ ਝਗੜਾ ਜਿਹੜਾ ਕਰਮ ਸਿੰਘ ਤੇ ਅਮਰਜੀਤ ਕੌਰ ਦਾ, ਸਾਡਾ ਇਹਦੇ 'ਚ ਕੀ ਲੈਣਾ ਦੇਣਾ?
ਜਦੋਂ ਕਰਮ ਸਿੰਘ ਉਹਨਾਂ ਦਾ ਬੰਦਾ ਆ, ਕਰਮ ਸਿੰਘ ਨੂੰ ਉਹਨੇ ਚਾਬੀਆਂ ਫੜਾਈਆਂ।
ਓਕੇ ਹੂੰ
ਜਦੋਂ ਅਸੀਂ ਕਹਿ ਰਹੇ ਆ ਵੀ ਕੋਠੀ ਸਾਡੀ ਆ, ਵੀ ਕਰਮ ਸਿੰਘ ਕੌਣ ਹੁੰਦਾ ਵੀ ਉੱਥੇ ਕਿਰਾਏ ਤੇ ਦੇਣ ਵਾਲਾ?
ਹਾਂ ਹਾਂ ਹਾਂ
ਉਹਨੇ ਕਿੱਦਾਂ ਫੈਸਲਾ ਕਰਤਾ ਵੀ ਕਰਮ ਸਿੰਘ ਹੀ ਸਹੀ ਓਨਰ ਆ, ਜਦੋਂ ਉਹਨੇ ਪਹਿਲਾਂ ਪਹਿਲੀ ਇੰਟਰਵਿਊ ਤੇ ਕਿਹਾ ਸੀਗਾ ਵੀ ਜਿਹੜਾ ਵੀ ਸੱਚਾ ਹੋਊਗਾ ਉਹ ਤੇ ਤੁਸੀਂ ਇਨਕੁਆਇਰੀ ਕਰ ਲਓ, ਵੀ ਜਿਹੜਾ ਵੀ ਸੱਚਾ ਬੰਦਾ ਹੋਊਗਾ, ਜਿਹੜਾ ਸੱਚਾ ਮਾਲਕ ਆ, ਉਹਨੂੰ ਮੈਂ ਚਾਬੀਆਂ ਫੜਾਉਂਗੀ।
ਹੂੰ ਹਾਂ ਹਾਂ ਹੂੰ
ਉਹਨੇ ਕਿਵੇਂ ਡਿਸਾਈਡ ਕਰਤਾ ਵੀ ਕਰਮ ਸਿੰਘ ਸਹੀ ਆ, ਵੀ ਅਸੀਂ ਨਹੀਂ ਸਹੀ?
ਹੂੰ
ਕਿਹਨੇ ਉਹਨੂੰ ਜੱਜ ਬਣਾਤਾ ਜਾਂ ਕਿਹਨੇ ਉਹਨੂੰ ਪੁਲਿਸ ਬਣਾਤਾ, ਜਾਂ ਉਹ ਜਿਹੜੇ ਖੁਦ ਆਪਣੇ ਆਪਣੇ ਆਪ ਉਹਨੇ ਫੈਸਲਾ ਲਿਆ?
ਹੂੰ ਬਿਲਕੁਲ। ਕੁਲਦੀਪ ਕੌਰ ਜੀ, ਹੁਣ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆਏ ਹੋ, ਕੀ ਉਹ ਮੰਗਾਂ ਰੱਖੀਆਂ, ਕੀ ਗੱਲਾਂ ਤੁਸੀਂ ਮੀਡੀਆ ਦੇ ਸਾਹਮਣੇ ਰੱਖੀਆਂ, ਪ੍ਰੂਫ ਰੱਖੇ ਤੁਸੀਂ ਮੀਡੀਆ ਦੇ ਸਾਹਮਣੇ?
ਹਾਂਜੀ ਵੀਰ ਜੀ, ਅਸੀਂ ਤਾਂ ਪ੍ਰੂਫ ਹਮੇਸ਼ਾ ਹੀ ਰੱਖਦੇ ਆਏ ਆ ਸਾਹਮਣੇ।
ਹਾਂ
ਪਹਿਲੇ ਦਿਨ ਤੋਂ ਅਸੀਂ ਪ੍ਰੂਫ ਆਪਣੇ ਨਾਲ ਰੱਖੇ ਹੋਏ ਆ, ਪਰ ਹਾਲੇ ਵੀ ਨਹੀਂ ਉਹ ਮੰਨਦੀ, ਨਾ ਪੁਲਿਸ ਸਟੇਸ਼ਨ ਮੰਨਦਾ, ਨਾ ਉਹਨਾਂ ਦੀ ਪਾਰਟੀ ਮੰਨਦੀ ਆ।
ਹੂੰ
ਅਸੀਂ ਤਾਂ ਖੁਦ ਮਾਨ ਸਾਹਿਬ ਦੇ ਨਾਲ ਵੀ ਬੇਨਤੀ ਕਰਕੇ ਕਹਿ ਰਹੇ ਆ ਵੀ ਪਲੀਜ਼ ਸਾਨੂੰ ਪੰਜ ਮਿੰਟ ਦੇ ਦਿਓ, ਸਾਨੂੰ ਆਣ ਕੇ ਮਿਲ ਲਓ।
ਹੂੰ ਹੂੰ
ਜੇ ਤੁਸੀਂ ਨਹੀਂ ਆਉਣਾ ਸਾਡੇ ਕੋਲ, ਸਾਨੂੰ ਪਲੀਜ਼ ਪੰਜ ਮਿੰਟ ਦੇ ਦਿਓ, ਅਸੀਂ ਤੁਹਾਡੇ ਕੋਲ ਆਉਂਦੇ ਆ। ਜਿੱਥੇ ਮਰਜ਼ੀ ਬੁਲਾ ਲੈਣ, ਅਸੀਂ ਉੱਥੇ ਆਉਂਦੇ ਆ।
ਪਰ ਉਹ ਸਾਨੂੰ ਕੋਈ ਜਵਾਬ ਹੀ ਨਹੀਂ ਦੇ ਰਿਹਾ।
ਹੂੰ ਹੂੰ ਕੁਲਦੀਪ ਕੌਰ ਜੀ, ਇੱਕ ਗੱਲ ਹੋਰ, ਕਿਉਂਕਿ ਮੈਂ ਕਰਮ ਸਿੰਘ ਹੋਰਾਂ ਦੀ ਇੰਟਰਵਿਊ ਵੀ ਦੇਖੀ ਸੀ ਜਿਸ ਦੇ ਵਿੱਚ ਉਹ ਦਾਅਵਾ ਕਰ ਰਹੇ ਨੇ ਕਿ ਕੋਈ ਮਿਸਟਰ ਅਸ਼ੋਕ ਹੈ, ਉਹ ਜਗ੍ਹਾ ਕਹਿੰਦੇ ਨੇ ਮੈਂ ਉਹਨਾਂ ਤੋਂ ਲਈ ਹੈ, ਪਾਵਰ ਆਫ ਅਟਾਰਨੀ ਉਹਨਾਂ ਦੇ ਨਾਮ ਤੇ ਸੀਗੀ। ਤੁਸੀਂ ਜਾਂ ਤੁਹਾਡੇ ਇਨ-ਲਾਜ਼ ਦੇ ਵਿੱਚੋਂ ਕੋਈ ਮਿਸਟਰ ਅਸ਼ੋਕ ਨੂੰ ਜਾਣਦਾ? ਕੋਈ ਲੈਣ ਦੇਣ ਹੈ ਤੁਹਾਡਾ ਅਸ਼ੋਕ ਦੇ ਨਾਲ?
ਜਿੱਥੇ ਤੱਕ ਅਸੀਂ ਜਾਣਦੇ ਆ, ਸਾਡਾ ਕੋਈ ਲੈਣ ਦੇਣ ਨਹੀਂ ਉਹਨਾਂ ਦੇ ਨਾਲ। ਅਸੀਂ ਤਾਂ ਪਹਿਲੀ ਵਾਰ ਮੈਂ ਉਹ ਮੈਂ ਤਾਂ ਉਹਦਾ ਪਹਿਲੀ ਵਾਰ ਨਾਂ ਸੁਣਨ ਲੱਗੀ ਹਾਂ। ਅਸੀਂ ਨਾ ਮੈਂ ਉਹਦੀ ਕੋਈ ਸ਼ਕਲ ਦੇਖੀ ਆ, ਪਰ I don't know ਜੇ ਉਹ ਸਾਨੂੰ ਜਾਣਦੇ ਆ, I have no idea.
ਹੂੰ
ਪਰ ਜਿਹੜੇ ਵੀ ਉਹਨੇ ਪੇਪਰ ਸਾਈਨ ਕਰਾਏ ਆ, ਜਿਹੜੇ ਵੀ ਉਹਨੇ ਪੇਪਰ ਪ੍ਰੂਵ ਕੀਤੇ ਆ, ਗਲਤ ਆ।
ਜੀ ਜੀ ਹੂੰ
ਮੇਰੇ ਮਦਰ ਦੇ ਸਿਗਨੇਚਰਸ ਨਹੀਂ ਮਿਲਦੇ। ਜਿਹੜੇ ਮੇਰੇ ਉਹਨੇ ਹਸਬੈਂਡ ਦਾ ਨਾਂ ਵੀ ਉਹਨੇ ਵਿੱਚ ਪੇਪਰ ਦੇ ਵਿੱਚ ਪਾਇਆ ਐਜ਼ ਅ ਵਿਟਨੈਸ, ਉਹ ਵੀ ਗਲਤ ਆ।
ਜੀ
ਉਹਨੇ ਪਰਮਜੀਤ ਵਿਦ ਟੂ ਈਜ਼ ਲਿਖਿਆ ਹੋਇਆ। ਮੇਰੇ ਹਸਬੈਂਡ ਦਾ ਨਾਮ P A R A M J I T ਆ।
ਜੀ
ਤੁਸੀਂ ਕਹਿੰਦੇ ਆ ਵੀ ਸਿਆਣਾ ਵਿਆਹਿਆ ਹੋਇਆ ਬੰਦਾ ਵੀ ਆਪਣਾ ਨਾਂ ਚੇਤਾ ਭੁੱਲ ਦੂਗਾ ਕਿੱਦਾਂ ਸਾਈਨ ਕਰਨੇ, ਉਹ ਵੀ ਲੀਗਲ ਡਾਕੂਮੈਂਟ ਤੇ?
ਹਾਂ, ਬਿਲਕੁਲ ਠੀਕ। ਕੁਲਦੀਪ ਕੌਰ ਜੀ, ਹੁਣ ਫਿਰ ਤੁਸੀਂ ਹੁਣ ਕੀ ਅਖਤਿਆਰ ਕਰ ਰਹੇ ਹੋ? ਤੁਸੀਂ ਕੋਰਟ ਦੇ ਵਿੱਚ ਨਹੀਂ ਜਾ ਰਹੇ ਇਹ ਮਸਲੇ ਨੂੰ ਲੈ ਕੇ? ਕਿਉਂਕਿ ਜੇ ਕਾਗਜ਼ ਤੁਹਾਡੇ ਹੱਕ ਦੇ ਵਿੱਚ ਬੋਲਦੇ ਨੇ, ਪੇਪਰਸ ਤੁਹਾਡੇ ਠੀਕ ਨੇ, ਫਿਰ ਤੁਸੀਂ ਕੋਰਟ ਦੇ ਵਿੱਚ ਕਿਉਂ ਨਹੀਂ ਜਾਂਦੇ?
ਅਸੀਂ ਕੋਰਟ ਦੇ ਵਿੱਚ ਜਾਵਾਂਗੇ ਵੀਰ ਜੀ, ਪਰ ਜਿਹੜਾ ਪੰਜਾਬ ਦਾ ਕੋਰਟ ਆ, ਉਹ ਤੇ ਮੈਨੂੰ ਬਿਲਕੁਲ ਵਿਸ਼ਵਾਸ ਨਹੀਂ। ਜੇ ਅਸੀਂ ਗਏ, ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ।
ਜੀ ਹਾਂ
ਨਾਟ ਜੇ, ਅਸੀਂ ਡੈਫੀਨਿਟਲੀ ਹਾਈ ਕੋਰਟ ਦੇ ਵਿੱਚ ਜਾਵਾਂਗੇ। ਐਂਡ ਮਿਸਟਰ ਖਹਿਰਾ ਨੇ ਆਲਰੇਡੀ ਅਨਾਉਂਸ ਕਰਤਾ, ਜਿਹੜੇ ਸੀਬੀਆਈ ਵਾਲੇ ਆ ਉਹ ਇਨਵੈਸਟੀਗੇਟ ਕਰਨ, because Punjab the investigation ਦੇ ਵਿੱਚ ਮੈਨੂੰ ਬਿਲਕੁਲ ਵਿਸ਼ਵਾਸ ਨਹੀਂ ਇਸ ਵਕਤ।
ਹਾਂ ਹਾਂ ਹੂੰ ਵਾਕਈ ਕੁਲਦੀਪ ਕੌਰ ਜੀ, ਜਿਵੇਂ ਦੀਆਂ ਤੁਹਾਡੀਆਂ ਗੱਲਾਂ ਸੁਣੀਆਂ, ਬਹੁਤ ਜ਼ਿਆਦਾ ਹਰਾਸਮੈਂਟ ਹੋਈ ਹੈ ਤੁਹਾਨੂੰ ਇਸ ਪੂਰੇ ਇਸ਼ੂ ਦੇ ਵਿੱਚ, ਔਰ ਇਹ ਮੰਦਭਾਗੀ ਗੱਲ ਹੈ ਕਿ ਜੇਕਰ ਇਦਾਂ ਦਾ ਹੋਇਆ। ਪਰ ਇੱਕ ਸਵਾਲ ਮੈਂ ਵਾਰ-ਵਾਰ ਤੁਹਾਡੇ ਤੋਂ ਪੁੱਛ ਰਿਹਾ, ਕਿਉਂਕਿ ਇਹ ਇਹਦਾ ਜਵਾਬ ਆਪਾਂ ਮਾਣੂਕੇ ਹੋਰਾਂ ਤੋਂ ਵੀ ਲਾਂਗੇ। ਉਹ ਲਗਾਤਾਰ ਇਹੀ ਕਹਿ ਰਹੇ ਨੇ ਕਿ ਦੇਖੋ, ਮੈਂ ਤਾਂ ਕੋਠੀ ਦੀ ਮਾਲਕ ਹੈ ਹੀ ਨਹੀਂ, ਮੈਂ ਤਾਂ ਕਹਿ ਨਹੀਂ ਰਹੀ ਕੋਠੀ ਮੇਰੀ ਹੈ, ਮੈਂ ਤਾਂ ਕਿਰਾਏਦਾਰ ਸੀ ਤੇ ਮੈਂ ਕਿਰਾਏਦਾਰ ਦੀ ਕੋਠੀ ਜਿਹੜੀ ਉਹ ਖਾਲੀ ਕਰਤੀ, ਮਾਲਕ ਕੋਈ ਹੋਰ ਹੈ, ਇਹ ਮੈਨੂੰ ਨਹੀਂ ਪਤਾ ਕਿ ਉਹ ਹੈ ਕਿ ਉਹ ਹੈ। ਤੇ ਫਿਰ ਤੁਸੀਂ ਵਾਰ-ਵਾਰ ਸਰਬਜੀਤ ਕੌਰ ਮਾਣੂਕੇ ਦਾ ਨਾਮ ਕਿਉਂ ਲੈ ਰਹੇ ਹੋ? ਤੁਹਾਨੂੰ ਲੱਗਦਾ ਹਾਲੇ ਵੀ ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ ਇਸ ਪੂਰੇ ਮਸਲੇ 'ਚ
ਡੈਫੀਨਿਟਲੀ ਹੈਗੀ ਆ। ਪਹਿਲੀ ਗੱਲ, ਜੇ ਉਹ ਕਿਰਾਏਦਾਰ ਹੁੰਦੀ, ਇੰਨੇ ਪੈਸੇ ਲਾਉਂਦੀ ਉਹ ਕੋਠੀ ਫਿਕਸ ਕਰਨ ਨੂੰ ਜਾਂ ਆਪਣੇ ਆਪ ਆਪ ਹਾਂਜੀ ਆਪਣੇ ਹਿਸਾਬ ਦੇ ਨਾਲ ਰੈਨੋਵੇਸ਼ਨਸ ਕਰਨ ਨੂੰ ਜਾਂ ਡੈਕੋਰੇਟ ਕਰਨ ਨੂੰ?
ਰੈਨੋਵੇਸ਼ਨ ਕਰਨ ਤੇ?
ਕੋਈ ਨਹੀਂ। ਉਹ ਵੀ ਨਾਲੇ ਕਹਿੰਦੀ ਵੀ ਛੇ ਮਹੀਨੇ ਲਈ ਉੱਥੇ ਕਿਰਾਏ ਤੇ ਲਈ ਆ ਕੋਠੀ, ਛੇ ਮਹੀਨੇ ਲਈ ਤੁਸੀਂ ਇੰਨੇ ਪੈਸੇ ਲਾਉਂਗੇ?
ਹਾਂ
ਕੋਈ ਨਹੀਂ ਲਾਉਂਦਾ।
ਹੂੰ
Nobody at all will do that. ਫਿਰ ਉਹ ਤੋਂ ਬਾਅਦ ਉਹ ਕਹਿੰਦੀ, ਉਹ ਖੁਦ ਕਹਿੰਦੀ ਵੀ ਜਿਹੜਾ ਕਰਮ ਸਿੰਘ ਆ, ਉਹਨੂੰ ਫੜਾਤੀ। ਕਰਮ ਸਿੰਘ ਉਹਦਾ ਹੀ ਬੰਦਾ ਆ। ਆਹ ਜਿਹੜੀ ਉਹਨੇ ਕੀਤੀ ਹੈ, ਇਹਨੇ ਪੋਲੀਟੀਕਲ ਮੂਵ ਕੀਤੀ ਆ ਆਪਣੀ ਇਮੇਜ ਬਚਾਉਣ ਨੂੰ। ਵੈਸੇ ਉਹਨੇ ਖੁਦ ਆਪਣੀ ਆਪ ਇਮੇਜ ਖਰਾਬ ਕੀਤੀ ਆ ਇਸ ਵਕਤ।
ਹੂੰ ਠੀਕ ਹੈ। ਇੱਕ ਆਖਰੀ ਸਵਾਲ ਕੁਲਦੀਪ ਕੌਰ ਜੀ, ਹੁਣ ਤੁਹਾਡੀ ਡਿਮਾਂਡ ਕੀ ਹੈ? ਕੀ ਤੁਸੀਂ ਮੰਗ ਕਰ ਰਹੇ ਹੋ ਔਰ ਕੀ ਤੁਸੀਂ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ?
ਅਸੀਂ ਸਿਰਫ ਸਾਡੀ ਇਹੀ ਡਿਮਾਂਡ ਆ ਪੁਲਿਸ ਫੋਰਸ ਤੋਂ, ਮੰਤਰੀਆਂ ਤੋਂ, ਜਿਹੜੇ ਵੀ ਇਨਵੈਸਟੀਗੇਸ਼ਨ ਤੇ ਰਿਸਪੌਂਸਿਬਲ ਆ, ਤੁਹਾਡੇ ਸੱਚ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿਉਂ ਨਹੀਂ ਤੁਸੀਂ ਛੇਤੀ ਸਾਡੀ ਕੋਠੀ ਸਾਨੂੰ ਵਾਪਸ ਦੇ ਦਿੰਦੇ?
ਹੂੰ ਜੀ ਹਾਂ ਹੂੰ
ਜਿਹੜਾ ਕਰਮ ਸਿੰਘ ਆ ਉਹਨੂੰ ਬਾਹਰ ਕੱਢੋ, ਚਾਬੀਆਂ ਮੇਰੇ ਮੰਮੀ ਦੇ ਹਵਾਲੇ ਕਰੋ, ਸਾਨੂੰ ਸਾਡੇ ਘਰ ਦੇ ਵਿੱਚ ਰਹਿਣ ਦੇ ਦਿਓ।
ਜੀ ਹੂੰ ਹੂੰ
ਜਿਹੜੇ ਜਿਨ੍ਹਾਂ ਨੇ ਨਕਲੀ ਪੇਪਰ ਬਣਾਏ ਆ, ਜਿਹੜੇ ਨਾਲ ਇਨਵੋਲਵਡ ਆ, ਉਹਨਾਂ ਦੇ ਉੱਪਰ ਇਨਵੈਸਟੀਗੇਸ਼ਨ ਕਰੋ।
ਕਾਰਵਾਈ ਹੋਵੇ, ਬਿਲਕੁਲ।
ਮਾਨ ਸਿੰਘ ਤੁਸੀਂ ਪਲੀਜ਼, ਯੈਸ ਮਾਨ ਸਿੰਘ ਤੁਸੀਂ ਪਲੀਜ਼ ਆ ਕੇ ਸਾਨੂੰ ਮਿਲੋ।
ਹਾਂ ਹੂੰ
ਤੁਸੀਂ ਸਾਨੂੰ ਨਹੀਂ ਮਿਲਣਾ ਵੀ ਮੈਡਮ ਦੇ ਕੋਈ ਖਿਲਾਫ ਕੋਈ ਐਕਸ਼ਨ ਲਓ।
ਹੂੰ
ਅਸੀਂ ਤਾਂ ਬਸ ਇਹੀ ਕਹਿ ਰਹੇ ਆ ਵੀ ਸਾਡੇ ਜਿਹੜੇ ਨਾਲ ਇਨਸਾਫ ਹੋਣਾ ਚਾਹੀਦਾ, ਉਹ ਸਾਨੂੰ ਮਿਲਣਾ ਚਾਹੀਦਾ।
ਹੂੰ ਹੂੰ ਬਿਲਕੁਲ। ਕੁਲਦੀਪ ਕੌਰ ਜੀ, ਤੁਹਾਨੂੰ ਲੱਗਦਾ ਕਿ ਜਿਹੜੇ ਐਨ ਆਰ ਆਈਜ਼ ਬਾਹਰ ਬੈਠੇ ਨੇ, ਉਹਨਾਂ ਦੀਆਂ ਬਹੁਤ ਜ਼ਮੀਨ ਜਾਇਦਾਦਾਂ ਇੱਥੇ ਨੇ, ਫਿਰ ਤਾਂ ਉਹਨਾਂ ਨੂੰ ਵੀ ਹੁਣ ਫਿਕਰ ਲੱਗ ਗਿਆ ਹੋਣਾ ਕਿ ਅੱਜ ਤੁਹਾਡੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ?
ਬਿਲਕੁਲ ਹੁੰਦਾ ਵੀਰ ਜੀ, because ਅਸੀਂ ਸਾਰੇ ਜਿਹੜੇ ਬਾਹਰ ਬੈਠੇ ਆ, ਅਸੀਂ ਇੱਥੇ ਵੀ ਘਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਨਾਲੇ ਬਹੁਤਾਂ ਨੇ ਕਾਫੀ ਦੇਰ ਦੀ ਕੀਤੀ ਵੀ ਆ।
ਹੂੰ ਜੀ
ਮੈਂ ਜਲੰਧਰ ਦੀ ਆ, ਸਾਡੇ ਸਾਈਡ ਪਹਿਲਾਂ ਤੋਂ ਬਹੁਤ ਚਿਰ ਤੋਂ ਕਾਫੀ ਬਾਹਰ ਗਏ ਵੇ ਆ।
ਜੀ ਜੀ।
ਡੈਡੀ ਹੁਣਾਂ ਨੇ ਕਾਫੀ ਨੇ ਵੀ ਕਹਿੰਦੇ ਵੀ ਅਸੀਂ ਪਿੱਛੇ ਨਹੀਂ ਕੁਛ ਰੱਖ ਕੁਛ ਰੱਖਣਾ।
ਹੂੰ ਹੂੰ
ਸਹੀ ਕਹਿੰਦੇ ਸੀ ਡੈਡ, ਇੱਥੇ ਆਣ ਕੇ ਕਰਨਾ ਕੀ ਆ ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਨੈਕਸਟ ਟਾਈਮ ਤੁਸੀਂ ਇੰਨੇ ਪੈਸੇ ਲਾ ਕੇ ਘਰ ਖੜੇ ਕਰਦੇ ਆ, ਕੋਠੀਆਂ ਖੜੀ ਕਰਦੇ ਆ, ਵੀ ਜਦੋਂ ਤੁਸੀਂ ਆਉਂਦੇ ਆ ਤੁਹਾਡੇ ਕੋਲ ਹੈ ਹੀ ਨਹੀਂ, ਤੁਹਾਡੇ ਪੈਸੇ ਚੋਰੀ ਕੀਤੇ ਗਏ, ਤੁਹਾਡੇ ਜ਼ਮੀਨ ਜਾਇਦਾਦ ਸਾਰੀ ਚੋਰੀ ਹੋ ਜਾਂਦੀ ਆ। ਕਿਉਂ ਆਉਣਗੇ ਇੱਥੇ ਵਾਪਸ ਐਨ ਆਰ ਆਈ?
ਚਲੋ, ਬਹੁਤ ਬਹੁਤ ਧੰਨਵਾਦ ਕੁਲਦੀਪ ਕੌਰ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ। ਬਹੁਤ ਬਹੁਤ ਧੰਨਵਾਦ। ਕੁਲਦੀਪ ਕੌਰ ਜਿਹੜੇ ਕਿ ਡਾਟਰ ਇਨ ਲਾਅ ਨੇ ਅਮਰਜੀਤ ਕੌਰ ਦੇ, ਇਹ ਨੂੰਹ ਨੇ ਉਹਨਾਂ ਦੀ, ਔਰ ਅੱਜ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਦੋਵਾਂ ਨੇ ਸਾਰੇ ਤੱਥ, ਸਾਰੇ ਸਬੂਤ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਰੱਖੇ ਨੇ। ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਰਹੇ, ਜਿਨ੍ਹਾਂ ਨੇ ਡਿਮਾਂਡ ਕੀਤੀ ਹੈ ਕਿ ਇਸ ਪੂਰੇ ਮਸਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਰਾਤੋਂ ਰਾਤ ਜਾਲੀ ਕਾਗਜ਼ ਬਣਾ ਲਏ ਗਏ, ਇਹ ਦਾਅਵਾ ਕੀਤਾ ਜਾ ਰਿਹਾ ਇਹਨਾਂ ਵੱਲੋਂ ਕਿ ਇਹ ਜਾਲੀ ਕਾਗਜ਼ ਬਣਾ ਕੇ ਕੋਠੀ ਆਪਣੇ ਨਾਂ ਲਿਖਵਾ ਲਈ ਗਈ, ਬੈਕ ਡੋਰ ਐਂਟਰੀ ਮਾਰੀ ਗਈ ਹੈ, ਬੈਕ ਡੇਟ ਦੇ ਵਿੱਚ ਰਜਿਸਟਰ ਕੀਤਾ ਗਿਆ ਸਭ ਕੁਝ, ਤਾਂ ਜੋ ਇਹ ਕਾਗਜ਼ ਨੇ ਜਿਹੜੇ ਇਹ ਬਿਲਕੁਲ ਅਸਲੀ ਦਿਖਾਏ ਜਾਣ। ਦੇਸ਼ ਤੋਂ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।